ਮੇਰਾ ਨਾਮ ਗਦੀਪ ਸਿੰਘ ਆ ਜੀ ਅੱਛਾ ਜਿਹੜਾ ਮਤਲਬਾ ਹੋਇਆ ਯਾਰ ਨਾ ਜੀ ਉੱਤੇ ਕਿੱਥੇ ਗਈ ਹੈ ਹਾਂਜੀ ਉਹ ਕੀ ਮਾਮਲਾ ਸੀ ਕਦੋਂ ਉਹਨੂੰ ਭੇਜਿਆ ਗਿਆ ਚੱਕੇ ਤੋਂ ਵੀ ਅੱਧੇ ਹੋਇਆ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕੀ ਇਹਨਾਂ ਦੇ ਕਰਦੇ ਆ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਜਾਂਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਯਾਰੀ ਮਿਲਦੀ ਆ ਈ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਈਆ ਏਜੰਟ ਨੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਛ ਨਹੀਂ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹ ਡੈਡ ਬੋਡੀ ਦੀ ਕੋਸ਼ਿਸ਼ ਸਾਡੇ ਕੋਲ ਪਹੁੰਚੀ ਆ ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜਗਬਰਾਤ ਸਿੰਘ ਕਰਨਾਲ ਤੋਂ ਕੈਂਥਲ ਦਾ ਉਹ ਵੀ ਉਸ ਨਾਲ ਸੀ ਜੋ ਮਤਲਬ ਮੌਤ ਦੇ ਘਾਟੋਂਾਂ ਦੋਨਾਂ ਨੂੰ ਉਤਾਰ ਦਿੱਤਾ ਜਾ ਜਿਹੜਾ ਏਜੰਟ ਨਾਲ ਗੱਲਬਾਤ ਹੋ ਰਹੀ ਸੀ ਕਿੰਨੇ ਪੈਸੇ ਚੋਰੀ ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਪਤਾ ਬੁੱਝਾ ਅਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ assurance ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦਾਨੇ ਆ ਆਪਾਂ ਗੱਲ ਕਰਵਾ ਦਨੇ ਆ ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅਚਨੇ ਹੀ ਏਜੰਟਾਂ ਦੇ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ ਕਿੰਨੇ ਪੈਸੇ ਦੀ ਹੋਈ ਉਹਨਾਂ ਨੇ ਦੱਸਿਆ ਸੀ ਵੀ ਇਸ ਟਾਈਮ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਟਾਈਮ ਹੂੰ ਜਿਹੜੇ ਪੈਸੇ ਦੇ ਚੁੱਕੇ ਏਜੰਟਰ ਨੂੰ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰਾਂ ਦੇ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ ਜੀ ਲੈ ਕੇ ਜਾਵਾਂਗੇ ਅਸੀਂ ਵੀ ਕੁਛ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਕੀ ਲਵਾ ਕੇ ਜਾਂ ਕਿਦਾਂ ਵੀ ਆ ਔਰ ਉਹ 8-9 ਮਹੀਨੇ ਪਹਿਲਾਂ ਹਾਂਜੀ ਹਾਂਜੀ ਇਹ ਵੀਡੀਓ ਬੈਲ ਹੋਈ ਹੈ ਹਾਂਜੀ ਵੀਡੀਓ اچھا ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਰਾਈਪ ਹੋਇਆ ਕੋਈ ਗੱਲਬਾਤ ਹੋਈ ਹੋਵੇ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਣੀ ਬਣੀ ਨਾ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਹੀ ਵੀ ਭੁੱਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਤੇ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਇਹ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਏਜੰਟ ਡੈਕਟ ਫਾਈਲ ਦਾ ਫਲਾਈਟ ਉਹਨੇ ਕਿਹਾ ਗਿਆ ਹਾਂਜੀ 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 ਏਜੰਟ ਨਾਲ ਲਗਾਤਾਰ ਗੱਲ ਹੋਈ ਸੀਗੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਅੱਧਾ ਇੱਥੇ ਪਹੁੰਚ ਗਿਆ ਜਾਈ ਤੇ ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੌਂਕਰਾਂ ਵੱਲੋਂ ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਫਰौती ਮੰਗੀ ਔਰ ਕਿੰਨੇ ਚਿਰ ਉਹਨਾਂ ਨੇ ਬੰਦੀ ਬਣਾ ਕੇ ਦੇਖੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਹੂੰ ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨਾਪ ਕੀਤਾ ਹੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਅੱਛਾ ਵੀ ਹੁਣ ਤੇ ਤੁਹਾਨੂੰ ਜਾਣ ਕਰਕੇ ਦੱਸ ਮਿਲਿਆ ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਜਿਉਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆਜਾ ਉਹਨਾਂ ਦੇ ਮਾਮਾ ਜੀ ਆ ਉਹ ਪੁਲਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਦੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਹਾਂਜੀ ਉਹਨਾਂ ਦੇ ਦੂਜੇ ਮੁੰਡੇ ਹਾਂਜੀ ਜਿਹੜਾ ਡੌਂਕਰ ਸੀ ਉਹ ਪਤਾ ਲੱਗਾ ਵੀ ਕਿੱਥੇ ਦੇ ਸੀ ਸਰ ਨਹੀਂ ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਯੂਰਪੀਅਨ ਹੀ ਸੀ ਉਹ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਆ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜੈਂਟ ਨੂੰ ਫੜਿਆ ਕੰਪਲੀਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੋ ਜਿਨ੍ਹਾਂ ਨੇ ਇਹਨਾਂ ਨੇ હત્યા ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ 50000 ਜਹਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂ ਜੀ ਉਹ ਕੋਈ ਕਿ ਨਾਮ ਹੁੰਦਾ ਨਰਨਾ ਸੁੱਚਾ ਸੀ ਨਹੀਂ ਅੱਜ ਕਿੱਥੇ ਦੇ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆਂ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਅਸਲੀ ਪਿੰਡ ਮੋਰੀਆਂ ਜੀ ਮੋਰੀਆਂ ਪਰ ਰਾਜੋਵਾਲ ਰਾਗੋਵਾਲ ਸਾਡਾ ਮੱਲਾ ਲੱਗ ਪੈਂਦਾ ਹੈ ਅੱਛਾ ਕੰਮ ਕੀ ਕਰਦੇ ਹੋ ਖੇਤੀਬਾੜੀ ਕਰੀਂ ਜੀ ਖੇਡਾ ਤੁਹਾਡਾ ਹਾਂ ਜੀ ਉਹਦੀ ਕਿੰਨੀ ਉਮਰ ਹੈ 21 ਸਾਲ ਹੈ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੇ ਇੱਕ ਲੜਕਾ ਜੀ ਅੱਛਾ ਇਕਲੋਤਾ ਬੇਟਾ ਸੀ ਇੱਕ ਹਾਂਜੀ ਇਕੱਲਾ ਹੀ ਅੱਛਾ ਪੜ੍ਹਾਈ ਉਹਨੇ ਕਿੰਨੀ ਕੀਤੀ ਸੀ 12 ਹੀ ਪੜ੍ਹਿਆ ਜੀ 12 ਪੜ੍ਹ ਕੇ ਹਟਿਆ ਸੀ ਜੀ ਹਾਂਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਾਦੀ ਕਰ ਦਿੱਤੀ ਹੈ ਇੱਕ ਪੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਇੱਧਰ ਗਿਆ ਬਾਹਰ ਪਹਿਲਾਂ ਵੀ ਕਿਤੇ ਹੋਏ ਵਿਆਹ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ ਨਹੀਂ ਜੀ ਨਹੀਂ ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹਨੂੰ ਇਹ ਗਲਬਾਤ ਹੋਈ ਹੈ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਹੈ ਤੇ ਉਦੋਂ ਕਿਨੂੰ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਕਿ ਵੀ ਉਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਹਰ ਦੇ ਵੇਦ ਬੀਜ ਲੱਗ ਗਿਆ ਜਾਂ ਇਦਾਂ ਭੁਜਾਂਗੇ ਜਾਂ ਡੌਂਕੀ ਸੁੰਗ ਜਾਂ ਕਿੱਟੀ-ਕਿੱਟੀ ਦਸੀ ਉਹਨਾਂ ਜਹਾਜ਼ ਦੀਆਂ ਕਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੈ ਉਹਨਾਂ ਨੇ ਦਿਖਾਈ ਉਹਨੇ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜੰਤੂਵਾਰ ਇੱਕ ਘਾਟੇ ਮਾੜਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਮਤਲਬ ਕਿੰਨੇ ਕਿ ਦਿਨ 15 ਦਿਨ ਉਹ 15-20 ਮਹੀਨਾ ਹੀ ਲਾ ਲੋ ਇੰਨਾ ਖੇਚਰ ਹੁੰਦੀ ਰਹੀ ਜੀ ਅੱਛਾ ਜਦੋਂ ਕਿੰਨਾ ਹੋ ਗਿਆ ਉਹ ਮੰਗ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲਬਾਤ ਡਾਕਟਰਾਂ ਨੇ ਕਰਾਈ ਨਹੀਂ ਕਰਾਈ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਕਿਸੇ ਸਰਕਾਰ ਦੇ ਮਲਾਜਮ ਨਾਲ ਜਾਂ ਐਮਐਡੀ ਐਮਐਲ 3 ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮਿਲ ਕੀਤਾ ਜੀ ਤਾਲਮਿਲ ਕੀਤਾ ਜੀ ਅਸੀਂ ਗੋਦਵਾਲ ਸਾਹਿਬ ਗਏ ਸੀ ਚੋ ਵਾਲਾਂ ਦੇ ਉੱਤੇ ਉੱਥੇ ਪੇ ਸਾਡਾ ਉਹਨਾਂ ਨੇ ਬਿਆਨਪੂਰਵ ਜੇ ਲਏ ਫਲੈਟ ਰੋਕੀ ਕਹਿੰਦੇ ਉਹਦੇ ਵਿੱਚ ਉਹ ਕੰਦੇ ਕੋਈ ਨਹੀਂ ਪਤਾ ਲੱਗਿਆ ਆ ਕੀਤੀ ਆ ਉਹ ਉਹ ਦੇਖੋ ਕਿੰਨਾ ਚਿਰ ਹੋ ਗਿਆ ਉਸ ਤਰ੍ਹਾਂ ਬਸ ਉਹਨੂੰ ਵਿਚਾਰ ਪੰਜ ਮਹੀਨੇ ਹੋ ਗਏ ਤੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਉਹ ਵੀ ਅਜੇ ਤੱਕ ਜਿੱਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ ਉਹ ਵੀਡੀਓ ਵਾਇਰਲ ਹੋ ਰਹੀ ਆ ਹਾਂਜੀ ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜੇ ਕਿਸੇ ਨਾਲ ਕੋਈ ਗੱਲ ਹੋਈ ਵੀ ਬਾਕੀ ਤੁਹਾਡਾ ਬਿਟਾਇਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋ ਰਹੀ ਆ ਨੇ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ ਕੋਈ ਬੋਡੀ ਲਿਆਉਣ ਲਈ ਕੋਈ ਦੀਆਂ ਨੇ ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ ਨਹੀਂ ਜੀ ਸਾਨੂੰ ਪਤਾ ਹੀ ਨਹੀਂ ਨਗਲਾ ਦਾ ਨਹੀਂ ਹੋਇਆ ਸਾਡਾ ਨਹੀਂ ਕੀ ਕਹਿਣਾ ਚਾਹਾਂਗੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ ਕੋਈ ਸੱਚਾਈ ਨਹੀਂ ਸਾਹਮਣੇ ਆਈ ਕੀ ਵਾਕਈ ਉਹਦੇ ਨਾਲ ਇੰਦਾ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਕਿਦਾਂ ਦੇਖੇ ਇਹ ਤੇ ਹੁਣ ਰੱਬ ਹੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜਿਹੜਾ ਫੋਟੋ ਦੇ ਉੱਤੇ ਆ ਤੈਨੂੰ ਪੱਕਾ ਬਣਾ ਦੇ ਇਹ ਹੋਈ ਤਾਨੂੰ ਉਧਰੋਂ ਕਿਸੇ ਦੀ ਕਾਲ ਵਗੈਰਾ ਆਈ ਜਾਂ ਪੁਲਿਸ ਦੇ ਜੀਆ ਕਿਸੇ ਪੁੱਧਰੋਂ ਕਿਸੇ ਦੀ ਨਹੀਂ ਕੋਈ ਕੁਛ ਨਹੀਂ ਹੋਇਆ ਨਹੀਂ ਹਾਂਜੀ ਜੈਂਟਨ ਦਰਾ ਜੀ ਇਹਦੀ ਜਿਹੜੀ ਘਰ ਦੀ ਹੈ ਜੀ ਉਹ ਨਾ ਰਵਿੰਦੀਪ ਕੌਰ ਅਸਲੀ ਉਹ ਹੀ ਹੈ ਜੀ ਜੈਂਟ ਕਿੱਥੇ ਦਾ ਕਰਨਾਲ ਦਾ ਜੀ ਇਹਦੀ ਨਾਨੀ ਰੈਸਟ ਕੀਤਾ ਜਾਵੇ ਇਹਦੀ ਘਰ ਵਾਲੀ ਨੂੰ ਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ ਜਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੰਡੇ ਪਸਾਏ ਉਹ ਚੀਜ਼ ਜਾਨੀ ਉਹ ਰਵਣ ਕੋਰੀ ਹੈ ਅਸੀਂ ਸੂਵੇ ਕੀਤੀ ਆ ਜੀ ਠਾਣੇ ਚ ਹਾਂ ਫੋੜੀ ਲੜਕੇ ਲੜਦੇ ਵੀ ਹੈਗੇ ਆ ਜੀ ਪਰ ਉਹ ਜਨਾਨੀਆਂ ਨੇ ਪਸਾਏ ਸਾਰੇ ਜਿੰਨੇ ਲੜਕੇ ਇਦਾਂ ਜਨਾਨੀਆਂ ਗੱਲਾਂ ਕਰ ਕਰ ਕੇ ਵੀ ਤੁਹਾਡਾ ਬੱਚੇ ਬਾਲ ਕਰਦੇ ਨੇ ਸੰਸਰ ਦੀ ਹੋ ਮੰਗ ਕਰਦੇ ਆ ਬਸ ਚਲੋ ਤੁਹਾਡੇ ਬੱਚਾ ਦੇ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਇਦਾਂ ਕੋ ਕੰਮ ਹੋਰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮੂ ਕੀ ਦੀਪ ਨੂੰ ਗ੍ਰਿਫਤਰ ਕੀਤਾ ਜਾਏ ਹਾਂਜੀ ਹੋਈ ਬੇਨਤੀ ਹੈ ਜੀ ਸਾਡੀ